ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਜੋ ਸਾਖੀ ਲੈ ਕੇ ਆਈ ਹਾਂ, ਉਹ ਹੈਗੀ ਆ ਅਹੰਕਾਰ 'ਤੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਿਨ੍ਹਾਂ ਨੇ ਵੀ ਅਹੰਕਾਰ ਕੀਤਾ ਏ, ਆਪਣੀ ਸ਼ਕਤੀ ਦਾ ਕੀਤਾ ਹੋਵੇ, ਭਾਵੇਂ ਆਪਣੀ ਭਗਤੀ ਦਾ ਕੀਤਾ ਹੋਵੇ, ਭਾਵੇਂ ਆਪਣੀ ਬੁੱਧੀ ਦਾ ਕੀਤਾ ਹੋਵੇ, ਜਿਨ੍ਹਾਂ ਜਿਨ੍ਹਾਂ ਨੇ ਅਹੰਕਾਰ ਕੀਤਾ ਏ, ਉਹਨਾਂ ਨੇ ਆਪਣੇ ਜੀਵਨ ਦਾ ਨਾਸ਼ ਕੀਤਾ। ਕਿਉਂਕਿ ਅਹੰਕਾਰ ਇੱਕ ਅਜਿਹੀ ਵੱਡੀ ਬਿਮਾਰੀ ਆ ਜੋ ਚੰਗੇ ਚੰਗਿਆਂ ਨੂੰ ਹੀ ਖਤਮ ਕਰ ਦਿੰਦੀ ਆ। ਜੇ ਆਪਾਂ ਗੱਲ ਕਰੀਏ ਰਾਵਣ ਦੀ, ਉਸ ਨੂੰ ਵੀ ਬਹੁਤ ਅਹੰਕਾਰ ਸੀ ਆਪਣੀ ਬੁੱਧੀ ਦਾ, ਆਪਣੀ ਭਗਤੀ ਦਾ, ਇੱਥੋਂ ਤੱਕ ਕਿ ਆਪਣੇ ਬਲ ਦਾ। ਉਸ ਨੂੰ ਇਹ ਅਹੰਕਾਰ ਸੀ ਕਿ ਮੈਨੂੰ ਕੋਈ ਨਹੀਂ ਮਾਰ ਸਕਦਾ, ਮੈਨੂੰ ਕੋਈ ਖਤਮ ਨਹੀਂ ਕਰ ਸਕਦਾ। ਇਸੇ ਮੂਰਖਤਾ ਦੇ ਚੱਕਰ ਦੇ ਵਿੱਚੋਂ ਉਸਨੇ ਮਾਤਾ ਸੀਤਾ ਨੂੰ ਚੁੱਕ ਕੇ ਆਪਣੇ ਮਹਿਲ ਵਿੱਚ ਲੈ ਆਂਦਾ, ਕਿਉਂਕਿ ਉਸਨੇ ਆਪਣੀ ਭੈਣ ਦਾ ਬਦਲਾ ਲੈਣਾ ਸੀ। ਇਹ ਉਸਦੀ ਮੂਰਖਤਾ ਸੀ, ਪਰ ਉਸਨੂੰ ਅਹੰਕਾਰ ਦੇ ਚੱਕਰ ਦੇ ਵਿੱਚ ਆਪਣੀ ਹੀ ਕੁਲ ਦਾ ਖਾਤਮਾ ਕਰ ਲਿਆ। ਇਸੇ ਹੀ ਸਾਖੀ ਨੂੰ ਮੈਂ ਤੁਹਾਡੇ ਅੱਗੇ ਬਿਆਨ ਕਰਨ ਲੱਗੀ ਹਾਂ ਕਿ ਕਿੱਦਾਂ guru nanak dev ji ਨੇ ਇੱਕ ਅਹੰਕਾਰੀ ਸਾਧੂ ਦਾ ਅਹੰਕਾਰ ਤੋੜਿਆ ਸੀ। ਇਹ ਉਹ ਸਮਾਂ ਸੀ ਜਦੋਂ ਜਗਤ ਗੁਰੂ ਸ੍ਰੀ guru nanak dev ji ਆਪਣੀ ਉਦਾਸੀ ਦੌਰਾਨ ਭਾਈ ਮਰਦਾਨਾ ਜੀ ਨਾਲ ਦੇਸ਼ ਦੇਸ਼ਾਂਤਰਾਂ ਵਿੱਚ ਫਿਰ ਰਹੇ ਸਨ। ਜਿੱਥੇ ਵੀ ਜਾਂਦੇ, ਉੱਥੇ ਮਨੁੱਖਤਾ ਨੂੰ ਇੱਕੋ ਪ੍ਰਭੂ ਦੀ ਯਾਦ, ਨਾਮ ਦੀ ਮਹਾਨਤਾ ਅਤੇ ਅਹੰਕਾਰ ਤੋਂ ਮੁਕਤੀ ਦਾ ਉਪਦੇਸ਼ ਦਿੰਦੇ। ਇੱਕ ਵਾਰ ਗੁਰੂ ਸਾਹਿਬ ਇੱਕ ਅਜਿਹੇ ਇਲਾਕੇ ਵਿੱਚ ਪਹੁੰਚੇ ਜਿੱਥੇ ਇੱਕ ਬਹੁਤ ਪ੍ਰਸਿੱਧ ਸਾਧੂ ਰਹਿੰਦਾ ਸੀ। ਲੋਕ ਉਸ ਨੂੰ ਮਹਾਨ ਤਪਸਵੀ ਮੰਨਦੇ ਸਨ। ਉਹ ਸਾਲਾਂ ਤੋਂ ਜੰਗਲ ਵਿੱਚ ਰਹਿੰਦਾ, ਭੁੱਖਾ ਪਿਆਸਾ, ਸਰੀਰ ਨੂੰ ਕਠੋਰ ਤਪ ਨਾਲ ਕਮਜ਼ੋਰ ਕਰ ਲਿਆ ਸੀ। ਲੋਕ ਦੂਰ ਦੂਰ ਤੋਂ ਉਸਦੇ ਦਰਸ਼ਨ ਕਰਨ ਆਉਂਦੇ, ਮੱਥਾ ਟੇਕਦੇ ਅਤੇ ਉਸ ਨੂੰ ਰੱਬ ਦਾ ਰੂਪ ਮੰਨਣ ਲੱਗ ਗਏ। ਪਰ ਉਸ ਸਾਧੂ ਦੇ ਅੰਦਰ ਇੱਕ ਵੱਡਾ ਰੋਗ ਸੀ, ਅਹੰਕਾਰ ਦਾ। ਉਸਨੂੰ ਇਹ ਭਰੋਸਾ ਹੋ ਗਿਆ ਸੀ ਕਿ ਮੇਰੇ ਵਰਗਾ ਤਪਸਵੀ ਕੋਈ ਨਹੀਂ, ਮੈਂ ਹੀ ਰੱਬ ਤੋਂ ਸਭ ਤੋਂ ਨੇੜੇ ਹਾਂ। ਉਸਨੇ ਇਹ ਭਰਮ ਪਾਲਿਆ ਸੀ ਕਿ ਮੈਂ ਹੀ ਰੱਬ ਹਾਂ ਅਤੇ ਮੈਂ ਹੀ ਰੱਬ ਦੇ ਨੇੜੇ ਹਾਂ ਅਤੇ ਮੇਰੇ ਤੋਂ ਉੱਪਰ ਕੋਈ ਵੀ ਨਹੀਂ ਹੈਗਾ। ਜਦੋਂ guru nanak dev ji ਨੇ ਉਸ ਜੰਗਲ ਵਿੱਚ ਪਹੁੰਚ ਕੇ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਬਹੁਤ ਦੂਰ ਤੋਂ ਆ ਰਹੇ ਹਾਂ, ਕੁਝ ਆਹਾਰ ਮਿਲ ਜਾਵੇ ਤਾਂ ਕਿਰਪਾ ਹੋ ਜਾਵੇ, ਕਿਉਂਕਿ ਸਫ਼ਰ ਕਰਨਾ ਕੋਈ ਸੌਖੀ ਗੱਲ ਤਾਂ ਹੈ ਨਹੀਂ। ਉਹਨਾਂ ਨੂੰ ਭੁੱਖ ਲੱਗੀ ਅਤੇ ਉਹਨਾਂ ਨੇ ਬਾਬੇ ਨਾਨਕ ਨੂੰ ਬੇਨਤੀ ਕੀਤੀ। ਗੁਰੂ ਸਾਹਿਬ ਮੁਸਕਰਾਏ ਅਤੇ ਕਹਿਣ ਲੱਗੇ, ਮਰਦਾਨਿਆ, ਆਹਾਰ ਤਾਂ ਮਿਲ ਜਾਵੇਗਾ, ਪਰ ਪਹਿਲਾਂ ਅਹੰਕਾਰ ਦਾ ਭੁੱਖਾ ਕੌਣ ਹੈ, ਇਹ ਵੇਖਣਾ ਹੈ। ਗੁਰੂ ਸਾਹਿਬ ਸਾਧੂ ਦੇ ਆਸ਼ਰਮ ਵੱਲ ਚਲੇ ਗਏ। ਜਦੋਂ ਸਾਧੂ ਨੇ ਗੁਰੂ ਸਾਹਿਬ ਨੂੰ ਦੇਖਿਆ, ਉਸਨੇ ਨਾ ਨਮਸਕਾਰ ਕੀਤੀ, ਨਾ ਆਦਰ। ਉਲਟ ਕਹਿਣ ਲੱਗਾ, ਤੁਸੀਂ ਕੌਣ ਹੋ, ਇੱਥੇ ਕਿਉਂ ਆਏ ਹੋ? guru nanak dev ji ਸ਼ਾਂਤ ਸੁਭਾਵ ਨਾਲ ਬੋਲੇ, ਅਸੀਂ ਰਾਹੀ ਹਾਂ, ਨਾਮ ਦਾ ਵਪਾਰ ਕਰਦੇ ਹਾਂ। ਸੁਣਿਆ ਸੀ ਇੱਥੇ ਇੱਕ ਵੱਡਾ ਤਪਸਵੀ ਰਹਿੰਦਾ ਹੈ, ਸੋ ਦਰਸ਼ਨ ਕਰਨ ਆ ਗਏ। ਸਾਧੂ ਹੰਕਾਰ ਨਾਲ ਹੱਸ ਪਿਆ, ਦਰਸ਼ਨ? ਮੇਰੇ ਦਰਸ਼ਨ ਕਰਨ ਨਾਲ ਮੁਕਤੀ ਨਹੀਂ ਮਿਲਦੀ। ਮੁਕਤੀ ਲਈ ਮੇਰੇ ਵਰਗਾ ਤਪ ਕਰਨਾ ਪੈਂਦਾ ਹੈ। ਗੁਰੂ ਸਾਹਿਬ ਨੇ ਬੜੀ ਮਿੱਠੀ ਆਵਾਜ਼ ਵਿੱਚ ਪੁੱਛਿਆ, ਸਾਧੂ ਜੀ, ਤੁਸੀਂ ਕਿੰਨੇ ਸਾਲਾਂ ਤੋਂ ਤਪ ਕਰ ਰਹੇ ਹੋ? ਉਸਨੇ ਬੜੇ ਹੀ ਗਰੂਰ ਨਾਲ ਕਿਹਾ, 40 ਸਾਲ, ਨਾ ਅਨਾਜ ਨਾ ਸੁੱਖ, ਕੇਵਲ ਤਪ। guru nanak dev ji ਨੇ ਫਿਰ ਪੁੱਛਿਆ, ਤੁਸੀਂ ਕਦੇ ਆਪਣੇ ਮਨ ਨੂੰ ਵੀ ਜਿੱਤਿਆ? ਸਾਧੂ ਠਿਠਕ ਗਿਆ, ਮਨ ਨੂੰ ਜਿੱਤਣਾ? ਮੈਂ ਸਰੀਰ ਨੂੰ ਤਪਾਇਆ ਹੈ, ਇਹੀ ਕਾਫੀ ਹੈ। ਤਦ ਗੁਰੂ ਸਾਹਿਬ ਨੇ ਬਚਨ ਕੀਤਾ, ਮਨ ਜਿੱਤੇ ਜਗ ਜੀਤ। ਭਾਵ ਜਿਸ ਨੇ ਆਪਣੇ ਮਨ ਨੂੰ ਜਿੱਤ ਲਿਆ, ਉਸਨੇ ਸਾਰਾ ਸੰਸਾਰ ਜਿੱਤ ਲਿਆ। ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਭੁੱਖ ਪਿਆਸ ਸਹੀ, ਪਰ ਅਹੰਕਾਰ ਨੂੰ ਖਵਾਇਆ। ਤੁਸੀਂ ਲੋਕਾਂ ਦੀ ਵਾਹ ਵਾਹ ਸੁਣੀ, ਪਰ ਪ੍ਰਭੂ ਦੀ ਆਵਾਜ਼ ਨਾ ਸੁਣੀ। ਇਹ ਸ਼ਬਦ ਸਾਧੂ ਦੇ ਦਿਲ ਵਿੱਚ ਬਿਜਲੀ ਵਾਂਗ ਵੱਜੇ। ਉਸ ਦੀਆਂ ਅੱਖਾਂ ਭਰ ਆਈਆਂ। 40 ਸਾਲਾਂ ਦਾ ਤਪ ਇੱਕ ਪਲ ਵਿੱਚ ਸਵਾਲਾਂ ਦੇ ਘੇਰੇ ਵਿੱਚ ਆ ਗਿਆ। ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਰੋ ਰੋ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਤਪ ਕੀਤਾ, ਪਰ ਮੈਂ ਆਪਣੇ ਆਪ ਨੂੰ ਰੱਬ ਤੋਂ ਵੱਡਾ ਸਮਝ ਬੈਠਾ, ਮੈਨੂੰ ਬਖਸ਼ ਲਓ। guru nanak dev ji ਨੇ ਕਿਰਪਾ ਨਾਲ ਉਸ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ, ਨਾ ਤਪ ਨਾਲ, ਨਾ ਭੇਖ ਨਾਲ, ਰੱਬ ਮਿਲਦਾ ਹੈ ਨਿਮਰਤਾ ਨਾਲ। ਨਾਮ ਜਪੋ, ਸੇਵਾ ਕਰੋ ਅਤੇ ਹਰ ਇੱਕ ਵਿੱਚ ਵਾਹਿਗੁਰੂ ਨੂੰ ਵੇਖੋ। ਉਸ ਦਿਨ ਉਸ ਸਾਧੂ ਦਾ ਅਸਲੀ ਜਨਮ ਹੋਇਆ। ਅਹੰਕਾਰ ਮਰ ਗਿਆ, ਨਿਮਰਤਾ ਜਿਉਂਦੀ ਹੋ ਗਈ। ਇਸ ਸਾਖੀ ਰਾਹੀਂ guru nanak dev ji ਸਾਨੂੰ ਸਿਖਾਉਂਦੇ ਹਨ ਕਿ ਧਰਮ ਬਾਹਰਲੇ ਤਪ ਵਿੱਚ ਨਹੀਂ, ਧਰਮ ਅੰਦਰਲੇ ਮਨ ਦੀ ਸਫਾਈ ਵਿੱਚ ਹੈ। ਅਹੰਕਾਰ ਸਭ ਤੋਂ ਵੱਡੀ ਰੁਕਾਵਟ ਹੈ, ਨਿਮਰਤਾ ਸਭ ਤੋਂ ਵੱਡੀ ਪੂੰਜੀ ਹੈ। ਨਾਨਕ ਨੀਚ ਕਹੇ ਵਿਚਾਰ।